ਹਾਂਜੀ, ਸਤਿ ਸ਼੍ਰੀ ਅਕਾਲ ਸਾਰਿਆਂ ਨੂੰ, ਮੇਰੇ ਚੈਨਲ ਤੇ ਤੁਹਾਡਾ ਸਵਾਗਤ ਆ। ਤੇ ਅੱਜ ਆਪਾਂ ਬਣਾਵਾਂਗੇ ਮੱਕੀ ਦੇ ਆਲੂ ਵਾਲੇ ਪਰੌਂਠੇ। ਬਹੁਤ ਹੀ ਆਪਾਂ ਸੌਖੇ ਤਰੀਕੇ ਨਾਲ ਬਣਾ ਕੇ ਤਿਆਰ ਕਰਾਂਗੇ। ਬਿਨਾਂ ਸਕਿਪ ਕੀਤੇ ਵੀਡੀਓ ਨੂੰ ਤੁਸੀਂ ਪੂਰਾ ਦੇਖਿਓ। ਜੇਕਰ ਤੁਸੀਂ ਚੈਨਲ ਤੇ ਪਹਿਲੀ ਵਾਰ ਆਏ ਤੇ ਮੇਰੇ ਚੈਨਲ ਨੂੰ ਤੁਸੀਂ ਜ਼ਰੂਰ ਸਬਸਕ੍ਰਾਈਬ ਕਰ ਲਿਓ। ਚਲੋ ਫਿਰ ਆਪਾਂ ਮੱਕੀ ਦੇ ਆਲੂ ਵਾਲੇ ਪਰੌਂਠੇ ਬਣਾਉਣਾ ਸ਼ੁਰੂ ਕਰਦੇ ਹਾਂ। ਹਾਂਜੀ, ਮੱਕੀ ਦੇ ਆਲੂ ਵਾਲੇ ਪਰੌਂਠੇ ਬਣਾਉਣ ਵਾਸਤੇ ਤੇ ਦੋ ਆਪਾਂ ਉਬਲੇ ਹੋਏ ਆਲੂ ਲਏ ਆ। ਪਹਿਲਾਂ ਆਪਾਂ ਉਬਾਲ ਲਿਆ ਸੀ, ਉਬਾਲ ਕੇ ਉਸ ਤੋਂ ਬਾਅਦ ਆਪਾਂ ਇਹਨਾਂ ਨੂੰ ਛਿੱਲ ਲਿਆ ਸੀ। ਛਿੱਲ ਕੇ ਉਸ ਤੋਂ ਬਾਅਦ ਆਪਾਂ ਫਰਿੱਜ ਦੇ ਵਿੱਚ ਰੱਖਤਾ ਸੀ, ਇਹ ਆਲੂ ਆਪਣੇ ਠੰਡੇ ਹੋ ਜਾਣ। ਇਹਨਾਂ ਨੂੰ ਹੁਣ ਆਪਾਂ ਕੱਦੂਕਸ਼ ਕਰਾਂਗੇ। ਹੁਣ ਆਪਾਂ ਇੱਕ ਕੱਦੂਕਸ਼ ਲੈ ਲਿਆ ਤੇ ਇੱਕ ਆਪਾਂ ਚੌੜਾਈ ਦੇ ਵਿੱਚ ਭਾਂਡਾ ਲੈ ਲਿਆ। ਜਿਹੜਾ ਮੋਟਾ ਸਾਈਜ਼ ਹੈ ਨਾ ਕੱਦੂਕਸ਼ ਦਾ, ਇਹਦੇ ਤੇ ਆਪਾਂ ਆਲੂ ਨੂੰ ਕੱਦੂਕਸ਼ ਕਰਾਂਗੇ। ਆਲੂਆਂ ਨੂੰ ਤੁਸੀਂ ਮੈਸ਼ ਵੀ ਕਰ ਸਕਦੇ ਆ ਤੇ ਕੱਦੂਕਸ਼ ਵੀ ਕਰ ਸਕਦੇ ਆ, ਫਿਰ ਨਾ ਗੁਠਲੀ ਜਿਹੀ ਨਹੀਂ ਰਹਿੰਦੀ। ਇਸ ਕਰਕੇ ਆਪਾਂ ਆਲੂਆਂ ਨੂੰ ਕੱਦੂਕਸ਼ ਕਰਦੇ ਹਾਂ। ਜਦੋਂ ਆਪਾਂ ਫਰਿੱਜ ਦੇ ਵਿੱਚ ਰੱਖ ਦਿੰਦੇ ਹਾਂ ਨਾ ਆਲੂ, ਤੇ ਠੰਡੇ ਹੋ ਜਾਂਦੇ ਆ, ਫਿਰ ਇਹਨਾਂ ਨੂੰ ਕੱਦੂਕਸ਼ ਕਰਨਾ ਸੌਖਾ ਹੋ ਜਾਂਦਾ ਹੈਗਾ। ਆਲੂਆਂ ਨੂੰ ਆਪਾਂ ਕੱਦੂਕਸ਼ ਕਰ ਲਿਆ। ਹੁਣ ਇੱਕ ਕੌਲਾ ਆਪਾਂ ਮੱਕੀ ਦਾ ਆਟਾ ਲਿਆ, ਆਟੇ ਨੂੰ ਆਪਾਂ ਛਾਣਿਆ ਹੋਇਆ ਤੇ ਥੋੜ੍ਹਾ ਜਿਹਾ ਆਪਾਂ ਆਟਾ ਰੱਖ ਲਾਂਗੇ। ਹੁਣ ਆਪਾਂ ਹਰਾ ਧਨੀਆ ਪਾ ਦਾਂਗੇ। ਹੁਣ ਪਾ ਦਾਂਗੇ ਆਪਾਂ ਅਦਰਕ ਤੇ ਲਸਣ ਤੇ ਦੋ ਹਰੀਆਂ ਮਿਰਚਾਂ, ਇਹਨਾਂ ਨੂੰ ਆਪਾਂ ਦਰਦਰਾ ਜਿਹਾ ਕੁੱਟ ਲਿਆ ਸੀਗਾ। ਇੱਕ ਚਮਚਾ ਆਪਾਂ ਪਾ ਦਾਂਗੇ ਲਾਲ ਸਾਬਤ ਕੁੱਟੀਆਂ ਹੋਈਆਂ ਮਿਰਚਾਂ। ਪੀਸੀਆਂ ਮਿਰਚਾਂ ਵੀ ਪਾ ਸਕਦੇ ਹਾਂ, ਇਸ ਤਰ੍ਹਾਂ ਕੁੱਟ ਕੇ ਵੀ ਪਾ ਸਕਦੇ ਹਾਂ। ਹੁਣ ਥੋੜ੍ਹੀ ਜਿਹੀ ਪਾ ਦਾਂਗੇ ਆਪਾਂ ਹਲਦੀ, ਸਿਰਫ ਕਲਰ ਵਾਸਤੇ। ਅੱਧਾ ਚਮਚ ਪਾ ਦਾਂਗੇ ਆਪਾਂ ਗਰਮ ਮਸਾਲਾ ਤੇ ਨਮਕ ਆਪਾਂ ਪਾਵਾਂਗੇ ਸਵਾਦ ਅਨੁਸਾਰ। ਅੱਧਾ ਕੁ ਚਮਚ ਆਪਾਂ ਪਾ ਦਾਂਗੇ ਸਾਬਤ ਜੀਰਾ। ਇੱਕ ਚਮਚ ਪਾ ਦਾਂਗੇ ਆਪਾਂ ਰਿਫਾਇੰਡ ਤੇਲ। ਹੁਣ ਆਟੇ ਨੂੰ ਆਪਾਂ ਗੁੰਨ ਲਾਂਗੇ, ਚੰਗੀ ਤਰ੍ਹਾਂ ਆਪਾਂ ਮਿਲਾ ਲੈਂਦੇ ਹਾਂ। ਜੇ ਜ਼ਰੂਰਤ ਪਈ ਤਾਂ ਪਾਣੀ ਪਾਵਾਂਗੇ, ਵੈਸੇ ਫਿਰ ਆਪਾਂ ਉਬਲੇ ਹੋਏ ਆਲੂ ਲਏ ਆ ਤੇ ਆਲੂਆਂ ਦੇ ਵਿੱਚ ਹੀ ਕਾਫੀ ਪਾਣੀ ਹੁੰਦਾ ਹੈਗਾ। ਹਾਂਜੀ, ਸਾਰਾ ਸਮਾਨ ਆਪਾਂ ਚੰਗੀ ਤਰ੍ਹਾਂ ਮਿਲਾ ਲਿਆ ਹੈਗਾ ਤੇ ਥੋੜ੍ਹਾ ਜਿਹਾ ਪਾਣੀ ਪਾਵਾਂਗੇ ਬਸ, ਜ਼ਿਆਦਾ ਪਾਣੀ ਨਹੀਂ ਪਾਉਂਦੇਗੇ। ਇਸ ਤਰ੍ਹਾਂ ਆਪਾਂ ਹੱਥ ਤੇ ਪਾਣੀ ਪਾ ਲਾਂਗੇ। ਜੇ ਵੈਸੇ ਆਪਾਂ ਡਾਇਰੈਕਟ ਹੀ ਪਾਣੀ ਪਾਵਾਂਗੇ ਨਾ ਆਟੇ ਦੇ ਵਿੱਚ, ਤੇ ਕਈ ਵਾਰ ਆਟਾ ਗਿੱਲਾ ਜਿਹਾ ਨਾ ਹੋ ਜੇ, ਜ਼ਿਆਦਾ ਪਤਲਾ ਨਾ ਹੋ ਜੇ। ਥੋੜ੍ਹਾ ਥੋੜ੍ਹਾ ਪਾਣੀ ਪਾ ਕੇ ਆਟੇ ਨੂੰ ਗੁੰਨਾਂਗੇ ਆਪਾਂ। ਪਰੌਂਠੇ ਬਹੁਤ ਵਧੀਆ ਬਣਦੇ ਹੈਗੇ ਮੱਕੀ ਦੇ। ਬਸ ਬਿਨਾਂ ਸਕਿਪ ਕੀਤੇ ਵੀਡੀਓ ਨੂੰ ਪੂਰਾ ਦੇਖਿਓ। ਜੇ ਤੁਸੀਂ ਪਿਆਜ਼ ਵਗੈਰਾ ਵੀ ਇਹਦੇ ਵਿੱਚ ਪਾਉਣਾ ਚਾਹੁੰਦੇ ਹੋ, ਤੁਸੀਂ ਉਹ ਵੀ ਐਡ ਕਰ ਸਕਦੇ ਹੋ। ਮੈਂ ਪਿਆਜ਼ ਪਾਇਆ ਨਹੀਂ ਗਾ। ਹਾਂਜੀ, ਆਟੇ ਨੂੰ ਆਪਾਂ ਗੁੰਨ ਲਿਆ ਗਾ ਤੇ ਹੁਣ ਆਪਾਂ 5 ਮਿੰਟ ਇਹਨੂੰ ਰੈਸਟ ਦਵਾਵਾਂਗੇ। ਉਸ ਤੋਂ ਬਾਅਦ ਆਪਾਂ ਇਹਦੇ ਪਰੌਂਠੇ ਬਣਾਵਾਂਗੇ। ਹਾਂਜੀ, 5 ਮਿੰਟ ਆਪਾਂ ਆਟੇ ਨੂੰ ਰੈਸਟ ਦਵਾਤੀ ਹੈ ਤੇ ਆਟਾ ਬਿਲਕੁਲ ਸੈੱਟ ਹੋ ਗਿਆ। ਤੇ ਹੁਣ ਆਪਾਂ ਥੋੜ੍ਹਾ ਜਿਹਾ ਲਾ ਲਾਂਗੇ ਤੇਲ ਆਟੇ ਨੂੰ।
ਇੱਕ ਵਾਰੀ ਥੋੜਾ ਜਿਹਾ ਮਸਲ ਜਿਹੀ ਲਵਾਂਗੇ। ਤੇ ਹੁਣ ਆਪਾਂ ਬਣਾਵਾਂਗੇ ਪਰੌਂਠੇ। ਹੁਣ ਜਿੱਡਾ ਕੁ ਆਪਾਂ ਪਰੌਂਠਾ ਬਣਾਉਣਾ, ਓਡਾ ਕੁ ਆਪਾਂ ਪੇੜਾ ਬਣਾ ਲਾਂਗੇ। ਥੋੜਾ ਜਿਹਾ ਆਪਾਂ ਹੱਥਾਂ ਨੂੰ ਨਾ ਤੇਲ ਲਾ ਲਿਆ ਸੀ ਰਿਫਾਈਂਡ। ਆਪਾਂ ਐਡਾ ਪੇੜਾ ਬਣਾ ਲਿਆ, ਦੇਖੋ ਕਿੰਨਾ ਵਧੀਆ ਪੇੜਾ ਬਣਿਆ। ਤੇ ਹੁਣ ਆਪਾਂ ਥੋੜਾ ਜਿਹਾ ਨਾ ਇਸ ਤਰ੍ਹਾਂ ਨਾ ਇਹਨੂੰ ਤਲੀ ਦੇ ਨਾਲ ਤੇ ਅੰਗੂਠੇ ਦੇ ਨਾਲ ਇਹਨੂੰ ਨਾ ਚੌੜਾਈ 'ਚ ਕਰ ਲਾਂਗੇ। ਇਸ ਤਰ੍ਹਾਂ ਜਿੰਨਾ ਵੀ ਹੋ ਸਕਦਾ ਨਾ ਚੌੜਾਈ 'ਚ ਪਰੌਂਠਾ, ਓਨਾ ਹੀ ਆਪਾਂ ਕਰ ਲਾਂਗੇ, ਫਿਰ ਆਪਾਂ ਨੂੰ ਵੇਲਣਾ ਸੌਖਾ ਹੋ ਜਾਊਗਾ। ਦੇਖੋ, ਐਂ ਕਰ ਲੈਣਾ। ਹੁਣ ਇਸੇ ਤਰ੍ਹਾਂ ਹੀ ਆਪਾਂ ਇੱਕ ਹੋਰ ਪਰੌਂਠਾ ਰੈਡੀ, ਹਾਂ, ਪੇੜਾ ਰੈਡੀ ਕਰ ਲਾਂਗੇ। ਜੇ ਤੁਸੀਂ ਸੁੱਕਾ ਆਟਾ ਵੀ ਲਾਉਣਾ, ਤੁਸੀਂ ਉਹ ਵੀ ਲਾ ਸਕਦੇ, ਪਰ ਮੈਂ ਸੁੱਕਾ ਆਟਾ ਲਾਇਆ ਨਹੀਂਗਾ। ਵੈਸੇ ਮੈਂ ਰੱਖ ਤਾਂ ਲਿਆ ਸੀ, ਜੇ ਲੋੜ ਪਈ ਤਾਂ ਮੈਂ ਕਿਹਾ ਲਾ ਲਾਂਗੇ। ਹੁਣ ਆਪਾਂ ਉਹ ਕਰ ਲੈਣਾ ਤੇ ਹੁਣ ਇਹਨੂੰ ਆਪਾਂ ਥੋੜਾ ਜਿਹਾ ਨਾ ਹੱਥਾਂ ਨੂੰ ਲਾ ਲਾਂਗੇ ਤੇਲ ਤੇ ਹੁਣ ਆਪਾਂ ਇਸ ਤਰ੍ਹਾਂ ਚੌੜਾਈ 'ਚ ਕਰ ਲਾਂਗੇ ਪੇੜੇ ਨੂੰ। ਐਦਾਂ ਹੀ ਆਪਾਂ ਚੌੜਾਈ 'ਚ ਕਰੀ ਜਾਣਾਗਾ, ਪਰ ਪਰੌਂਠੇ ਵੇਲਣੇ ਸੌਖੇ ਹੋ ਜਾਂਦੇ ਆ। ਹੁਣ ਆਪਾਂ ਇਸ ਤਰ੍ਹਾਂ ਦੂਜੇ ਪੇੜੇ ਕਰ ਲਏ ਚੌੜਾਈ ਦੇ ਵਿੱਚ। ਹੁਣ ਆਪਾਂ ਇਹਨਾਂ ਨੂੰ ਵੇਲਾਂਗੇ। ਇਹਨੂੰ ਰੱਖ ਦਿੰਦੇ ਆਪਾਂ ਸਾਈਡ ਤੇ, ਤੇ ਲੈ ਕੇ ਆਉਂਦੇ ਚਕਲਾ। ਹਾਂਜੀ, ਇੱਕ ਆਪਾਂ ਲੈ ਲਿਆ ਸੀਗਾ ਚਕਲਾ ਤੇ ਚਕਲੇ ਦੇ ਉੱਪਰ ਆਪਾਂ ਰੱਖ ਲਿਆ ਇਸ ਤਰ੍ਹਾਂ ਚਿੱਟੇ ਰੰਗ ਦਾ ਪੰਨਾ। ਹੁਣ ਇਹਦੇ ਉੱਪਰ ਆਪਾਂ ਬੁਰਸ਼ ਦੇ ਨਾਲ ਲਾ ਦਾਂਗੇ ਤੇਲ। ਹਾਂਜੀ, ਤੇਲ ਆਪਾਂ ਲਾ ਲਿਆ ਗਾ। ਹੁਣ ਆਪਾਂ ਜਿਹੜਾ ਚੌੜਾਈ ਦੇ ਵਿੱਚ ਪੇੜਾ ਕਰਕੇ ਰੱਖਿਆ ਸੀਗਾ, ਉਹ ਆਪਾਂ ਚਕਲੇ ਦੇ ਉੱਪਰ ਰੱਖ ਦਿੰਨੇ ਆ। ਇੱਕ ਆਪਣੇ ਕੋਲ ਹੈਗਾ ਪੰਨਾ ਹੋਰ, ਇਹਦੇ ਉੱਪਰ ਵੀ ਆਪਾਂ ਹੁਣ ਤੇਲ ਲਾ ਕੇ ਰੱਖਤਾ ਸੀ ਤੇ ਇਸ ਤਰ੍ਹਾਂ ਇਹਦੇ ਉੱਪਰ ਆਪਾਂ ਰੱਖ ਦਿੰਨੇ ਆ। ਹੁਣ ਇੱਕ ਲੈ ਲਾਂਗੇ ਪਲੇਟ, ਜਿਹੜਾ ਪਲੇਨ ਹੁੰਦਾ ਨਾ ਥੱਲਾ, ਇਸ ਤਰ੍ਹਾਂ ਦੀ ਪਲੇਟ। ਹੁਣ ਇਸ ਤਰ੍ਹਾਂ ਆਪਾਂ ਦਬਾ ਦਾਂਗੇ। ਇਸ ਤਰ੍ਹਾਂ ਆਪਾਂ ਹੱਥ ਦੇ ਨਾਲ ਦਬਾਈ ਜਾਣਾ, ਰੋਟੀ ਆਪਣੇ ਆਪ ਹੀ ਇਸ ਤਰ੍ਹਾਂ ਚੌੜਾਈ ਦੇ ਵਿੱਚ ਹੋ ਜੂਗੀ। ਇੱਥੋਂ ਵਿਚਾਲੇ ਵੀ ਰੱਖਣਾ ਗਾ, ਵਿਚਾਲੇ ਰੋਟੀ ਮੋਟੀ ਨਾ ਰਵੇ। ਤੇ ਐਦਾਂ ਸਾਈਡਾਂ ਵੀ ਰੱਖਣੀਆਂ, ਇਸ ਤਰ੍ਹਾਂ ਸਾਈਡਾਂ ਵੀ ਪਤਲੀਆਂ ਹੋ ਜਾਣੀਆਂ। ਹੁਣ ਆਪਾਂ ਪਲੇਟ ਨੂੰ ਚੱਕ ਲਾਂਗੇ। ਦੇਖੋ ਰੋਟੀ ਕਿੰਨੀ ਵਧੀਆ ਬਣ ਗਈ ਨਾ। ਤੇ ਹੁਣ ਆਪਾਂ ਚੱਕ ਲਾਂਗੇ ਪੰਨਾ। ਜਦੋਂ ਤੇਲ ਲੱਗਿਆ ਹੋਵੇ ਨਾ ਪੰਨੇ ਦੇ ਉੱਪਰ, ਤੇ ਜਿਹਨੂੰ ਰੋਟੀ ਨਹੀਂ ਬਣਾਉਣੀ ਆਉਂਦੀ ਨਾ ਮੱਕੀ ਦੀ, ਜਾਂ ਆਸੇ-ਪਾਸੇ ਥੋੜੀ ਬਹੁਤੀ ਪਾਟ ਵੀ ਜਾਂਦੀ ਹੈ, ਤੇ ਦੇਖੋ ਫਿਰ ਉਹਨੂੰ ਆਹ ਤਰੀਕਾ ਬਹੁਤ ਵਧੀਆ ਹੈਗਾ ਕਿ ਇਸ ਤਰ੍ਹਾਂ ਰੋਟੀ ਬਣਾ ਸਕਦਾ ਮੱਕੀ ਦੀ।
ਪਰੌਂਠੇ ਹੋਣ ਚਾਹੇ ਰੋਟੀ ਹੋਵੇ। ਹਾਂਜੀ, ਹੁਣ ਰੋਟੀ ਨੂੰ ਆਪਾਂ ਇਸ ਤਰ੍ਹਾਂ ਚੱਕ ਲਾਂਗੇ। ਦੇਖੋ ਕਿੰਨੀ ਵਧੀਆ ਰੋਟੀ ਚੱਕੀ ਗਈ ਨਾ। ਤੇ ਇੱਧਰ ਆਪਾਂ ਤਵਾ ਵੀ ਗਰਮ ਕਰ ਲਿਆ। ਹੁਣ ਤਵੇ ਦੇ ਉੱਪਰ ਆਪਾਂ ਥੋੜਾ ਜਿਹਾ ਲਾ ਦਾਂਗੇ ਰਿਫਾਈਂਡ ਤੇਲ। ਤੇਲ ਆਪਾਂ ਗਰਮ ਕਰ ਲਿਆ ਸੀ ਪਹਿਲਾਂ, ਸੌਰੀ, ਤਵਾ। ਤੇ ਹੁਣ ਆਪਾਂ ਰੋਟੀ ਨੂੰ ਇਸ ਤਰ੍ਹਾਂ ਪਾ ਦਾਂਗੇ। ਹਾਂ, ਜਦੋਂ ਸੇਕ ਲੱਗ ਗਿਆ ਨਾ ਪਰੌਂਠੇ ਨੂੰ, ਉਸ ਤੋਂ ਬਾਅਦ ਹੀ ਆਪਾਂ ਪਲਟਾਂਗੇ। ਹਾਂਜੀ, ਹੁਣ ਆਪਾਂ ਪਰੌਂਠੇ ਨੂੰ ਪਲਟ ਦਿੰਨੇ ਆ। ਹੁਣ ਇਧਰਲੇ ਪਾਸੇ ਥੋੜਾ ਜਿਹਾ ਲਾ ਦਿੰਨੇ ਆਪਾਂ ਤੇਲ। ਬਹੁਤ ਵਧੀਆ ਰੋਟੀ ਬਣਦੀ ਹੈਗੀ ਆ। ਆਹ ਥੋੜਾ ਜਿਹਾ ਨਾ ਥੱਲੇ ਲੱਗ ਗਈ ਸੀਗੀ, ਪਰ ਫਿਰ ਵੀ ਪਰੌਂਠਾ ਆਪਣਾ ਵਧੀਆ ਬਣਿਆ ਗਾ। ਘਿਓ ਵੀ ਆਪਾਂ ਲਾ ਸਕਦੇ ਹਾਂ, ਤੇਲ ਵੀ ਆਪਾਂ ਲਾ ਸਕਦੇ ਹਾਂ, ਉਹ ਆਪਣੀ ਮਰਜ਼ੀ ਹੁੰਦੀ ਆ ਵੀ ਤੇਲ ਪਸੰਦ ਆ ਜਾਂ ਘਿਓ ਪਸੰਦ ਆ। ਵੈਸੇ ਮੈਂ ਤੇਲ ਲਾਇਆ ਗਾ। ਹਾਂਜੀ, ਆਪਾਂ ਰੋਟੀ ਦਾ ਪਾਸਾ ਪਲਟਤਾ ਸੀਗਾ ਤੇ ਹੁਣ ਇੱਧਰਲੇ ਪਾਸੇ ਵੀ ਆਪਾਂ ਘਿਓ ਤੇਲ ਲਾ ਦਿੰਦੇ ਆ। ਹੁਣ ਪਾਸਾ ਪਲਟ ਦਿੰਦੇ ਹਾਂ। ਦੇਖੋ, ਬਹੁਤ ਵਧੀਆ ਪਰੌਂਠੇ ਬਣਦੇ ਆ। ਹਾਂਜੀ, ਦੋਨੇ ਪਾਸਿਓਂ ਆਪਾਂ ਪਰੌਂਠੇ ਨੂੰ ਸੇਕ ਲਿਆ ਗਾ। ਦੇਖੋ, ਦੋਨੇ ਪਾਸੇ ਨਾ ਵਧੀਆ ਪਰੌਂਠਾ ਪੱਕ ਗਿਆ ਗਾ, ਬਹੁਤ ਵਧੀਆ ਕਲਰ ਆਇਆ। ਤੇ ਰੱਖ ਦਿੰਨੇ ਆਪਾਂ ਪਲੇਟ ਦੇ ਵਿੱਚ। ਦੇਖੋ ਕਿੰਨਾ ਵਧੀਆ ਬਣਿਆ। ਤਰੀਕਾ ਵੀ ਬਹੁਤ ਵਧੀਆ ਆਪਾਂ ਸੌਖਾ ਦੱਸਿਆ ਮੱਕੀ ਦੇ ਤੇ ਆਲੂ ਦੇ ਪਰੌਂਠੇ ਬਣਾਉਣ ਵਾਸਤੇ। ਤੇ ਹੁਣ ਆਪਾਂ ਦੂਜਾ ਪਰੌਂਠਾ ਵੀ ਇਸੇ ਤਰ੍ਹਾਂ ਹੀ ਵੇਲਾਂਗੇ। ਹੁਣ ਥੋੜਾ ਜਿਹਾ ਲਾ ਦਿੰਨੇ ਆਪਾਂ ਤੇਲ। ਹਾਂਜੀ, ਹੁਣ ਆਪਾਂ ਦੂਸਰਾ ਪਰੌਂਠਾ ਵੇਲਾਂਗੇ। ਥੋੜਾ ਜਿਹਾ ਆਪਾਂ ਤੇਲ ਹੋਰ ਲਾ ਲੈਂਦੇ ਹਾਂ ਪੰਨੇ ਦੇ ਉੱਪਰ। ਤੇ ਤੇਲ ਆਪਾਂ ਥੋੜਾ ਜਿਹਾ ਲਾ ਲਿਆ, ਕੁਝ ਪਹਿਲਾਂ ਹੀ ਲੱਗਾ ਹੋਇਆ ਸੀਗਾ। ਤੇ ਹੁਣ ਆਪਾਂ ਪੇੜੇ ਨੂੰ ਰੱਖ ਦਿੰਨੇ ਆ ਪੰਨੇ ਦੇ ਉੱਪਰ। ਹੁਣ ਆਪਾਂ ਪੰਨੇ ਨੂੰ ਰੱਖ ਦਿੰਨੇ ਆ। ਹੁਣ ਆਪਾਂ ਪਲੇਟ ਦੇ ਨਾਲ ਇਸ ਤਰ੍ਹਾਂ ਦਬਾ ਦਿੰਨੇ ਆ। ਹੁਣ ਆਪਾਂ ਉਸੇ ਤਰ੍ਹਾਂ ਹੀ ਇਸ ਤਰ੍ਹਾਂ ਸਾਈਡਾਂ ਵੀ ਨੱਪ ਦਾਂਗੇ ਵੀ ਜਿਹੜੀਆਂ ਕੰਨੀਆਂ ਮੋਟੀਆਂ ਨਾ ਰਹਿਣ, ਤੇ ਵਿਚਾਲੇ ਵੀ ਆਪਾਂ ਇਸ ਤਰ੍ਹਾਂ ਨੱਪ ਦਾਂਗੇ ਵੀ ਜਿਹੜੇ ਵਿਚਾਲੋਂ ਵੀ ਨਾ ਫਿਰ ਕਈ ਵਾਰ ਗੁੱਲੀ ਜਿਹੀ ਬਣ ਜਾਂਦੀ, ਉਹ ਗੁੱਲੀ ਜਿਹੀ ਨਹੀਂ ਬਣਦੀ, ਫਿਰ ਪਰੌਂਠਾ ਵਧੀਆ ਇੱਕੋ ਜਿਹਾ ਬਣਦਾ ਹੈਗਾ। ਬਸ ਕਈ ਚੀਜ਼ਾਂ ਦਾ ਧਿਆਨ ਰੱਖਣਾ ਪੈਂਦਾ ਪਰੌਂਠਾ ਬਣਾਉਣ ਵਾਸਤੇ, ਤੇ ਤਰੀਕਾ ਸੌਖਾ ਹੈਗਾ। ਇਹ ਮੱਕੀ ਦੇ ਆਲੂ ਵਾਲੇ ਪਰੌਂਠੇ ਬਿਲਕੁਲ ਤੁਸੀਂ ਪਹਿਲੀ ਵਾਰੀ ਇਹ ਬਣਾ ਲਓਗੇ, ਇੰਨਾ ਸੌਖਾ ਆਪਾਂ ਤਰੀਕਾ ਦੱਸਿਆ ਗਾ। ਜੇ ਤੁਸੀਂ ਰੋਟੀ ਵੀ ਬਣਾਉਣੀ ਹੋਵੇ ਨਾ ਮੱਕੀ ਦੀ, ਤੇ ਤਾਂ ਵੀ ਤੁਸੀਂ ਇਸੇ ਤਰੀਕੇ ਨਾਲ ਬਣਾ ਸਕਦੇ ਹੋ। ਰੋਟੀ ਬਹੁਤ ਵਧੀਆ ਬਣਦੀ ਹੈ। ਦੇਖੋ, ਪਰੌਂਠਾ ਆਪਣਾ ਬਣ ਗਿਆ। ਹੁਣ ਉੱਪਰਲਾ ਪੰਨਾ ਆਪਾਂ ਚੱਕ ਦਾਂਗੇ, ਨਾਲੇ ਆਸਾਨੀ ਨਾਲ ਚੱਕਿਆ ਜਾਂਦਾ ਹੈਗਾ ਕਿਉਂਕਿ ਆਪਾਂ ਤੇਲ ਲਾਇਆ ਹੋਇਆ ਹੈਗਾ। ਹੁਣ ਇੱਧਰ ਤਵਾ ਆਪਣਾ ਗਰਮ ਹੀ ਆ ਤੇ ਤਵੇ ਦੇ ਉੱਪਰ ਆਪਾਂ ਥੋੜਾ ਜਿਹਾ ਹੋਰ ਲਾ ਦਿੰਦੇ ਆ ਤੇਲ।
ਤੇ ਹੁਣ ਆਪਾਂ ਐ ਪੂਰੇ ਧਿਆਨ ਨਾਲ ਪਰੌਂਠਾ ਚੱਕ ਲਾਂਗੇ ਤੇ ਹੁਣ ਆਪਾਂ ਤਵੇ ਦੇ ਉੱਪਰ ਪਾ ਦਾਂਗੇ, ਕਿਉਂਕਿ ਪੂਰੇ ਧਿਆਨ ਨਾਲ ਪਾਉਣਾ ਪਊਗਾ ਨਾ ਇਸ ਤਰ੍ਹਾਂ। ਫਿਰ ਤਵਾ ਹੈਗਾ ਗਰਮ ਤੇ ਤੇਲ ਵੀ ਗਰਮ ਹੈਗਾ, ਕਈ ਵਾਰ ਛਿੱਟਾ ਨਾ ਪੈ ਜੇ। ਇਸ ਕਰਕੇ ਪੂਰੇ ਧਿਆਨ ਨਾਲ ਤਵੇ ਦੇ ਉੱਪਰ ਪਰੌਂਠੇ ਨੂੰ ਪਾਉਣਾ ਚਾਹੀਦਾ ਹੈਗਾ ਕਿ ਛਿੱਟਾ ਵਗੈਰਾ ਨਾ ਪੈ ਜੇ। ਹੁਣ ਜਦੋਂ ਸੇਕ ਲੱਗ ਗਿਆ, ਉਸ ਤੋਂ ਬਾਅਦ ਹੀ ਆਪਾਂ ਪਲਟਾਂਗੇ। ਹੁਣ ਆਪਾਂ ਪਰੌਂਠੇ ਨੂੰ ਪਲਟ ਦਿੰਨੇ ਆ। ਤੇ ਹੁਣ ਆਪਾਂ ਥੋੜਾ ਜਿਹਾ ਕੰਨੀਆਂ ਤੇ ਲਾ ਦਿੰਨੇ ਹਾਂ। ਜਦੋਂ ਆਪਾਂ ਪਹਿਲਾ ਪਰੌਂਠਾ ਬਣਾਇਆ ਸੀ ਨਾ, ਥੋੜਾ ਜਿਹਾ ਤੇਲ ਘੱਟ ਲੱਗਿਆ ਸੀ। ਇਹਦੇ ਤੇ ਨਾ ਤੇਲ ਥੋੜਾ ਜਿਹਾ ਜ਼ਿਆਦਾ ਚਾਹੀਦਾ ਹੈਗਾ, ਫਿਰ ਆਸਾਨੀ ਨਾਲ ਪਰੌਂਠਾ ਚੱਕਿਆ ਜਾਂਦਾ ਹੈਗਾ। ਪਹਿਲਾਂ ਜਦੋਂ ਮੈਂ ਪਰੌਂਠਾ ਬਣਾਇਆ ਸੀ, ਥੋੜਾ ਜਿਹਾ ਤੇਲ ਘੱਟ ਲੱਗ ਗਿਆ ਸੀ, ਇਸ ਕਰਕੇ ਥੋੜਾ ਜਿਹਾ ਚੱਕਣ 'ਚ ਪ੍ਰੋਬਲਮ ਆਈ ਸੀਗੀ। ਹੁਣ ਦੇਖੋ, ਆਸਾਨੀ ਨਾਲ ਹੀ ਪਰੌਂਠਾ ਇਹ ਚੱਕਿਆ ਗਿਆ। ਹੁਣ ਸਾਈਡਾਂ ਤੇ ਵੀ ਦੂਹਰੀ ਵਾਰ ਆਪਾਂ ਤੇਲ ਲਾਤਾ ਹੈਗਾ ਤੇ ਉੱਪਰ ਵੀ ਆਪਾਂ ਤੇਲ ਲਾਤਾ। ਹੁਣ ਆਸਾਨੀ ਨਾਲ ਹੁਣ ਫੇਰ ਪਲਟ ਦਾਂਗੇ ਆਪਾਂ। ਹਾਂਜੀ, ਦੂਸਰਾ ਪਰੌਂਠਾ ਵੀ ਆਪਣਾ ਬਣ ਕੇ ਰੈਡੀ ਆ। ਦੋਨੇ ਪਾਸੇ ਵਧੀਆ ਜਿਹਾ ਸੇਕ ਲਿਆ ਗਾ, ਬਹੁਤ ਵਧੀਆ ਕਲਰ ਆ ਗਿਆ ਤੇ ਰੱਖ ਦਿੰਨੇ ਆ ਆਪਾਂ ਪਲੇਟ 'ਚ। ਬਾਕੀ ਦੇ ਵੀ ਪਰੌਂਠੇ ਇਸੇ ਤਰ੍ਹਾਂ ਹੀ ਰੈਡੀ ਕਰ ਲਾਂਗੇ। ਹਾਂਜੀ, ਸਾਰੇ ਪਰੌਂਠੇ ਆਪਾਂ ਬਣਾ ਕੇ ਰੈਡੀ ਕਰ ਲਏ ਤੇ ਰੱਖ ਦਿੰਨੇ ਆਪਾਂ ਪਲੇਟ 'ਚ। ਦੇਖੋ ਕਿੰਨੇ ਵਧੀਆ ਆਪਾਂ ਪਰੌਂਠੇ ਬਣਾਏ ਆ। ਹਾਂਜੀ, ਪਰੌਂਠੇ ਨੂੰ ਹੁਣ ਆਪਾਂ ਕੇ ਪਲੇਟ ਦੇ ਵਿੱਚ ਸਰਵ ਕਰਾਂਗੇ ਤੇ ਪਰੌਂਠੇ ਦੇ ਨਾਲ ਰੱਖ ਦਾਂਗੇ ਆਪਾਂ ਦਹੀਂ। ਤੇ ਤੁਹਾਨੂੰ ਪਰੌਂਠਿਆਂ ਦਾ ਤਰੀਕਾ ਵਧੀਆ ਲੱਗਿਆ ਤਾਂ ਤੁਸੀਂ ਮੈਨੂੰ ਕਮੈਂਟਾਂ ਦੇ ਵਿੱਚ ਜ਼ਰੂਰ ਦੱਸਿਓ। ਬਹੁਤ ਹੀ ਸੌਖੇ ਤਰੀਕੇ ਨਾਲ ਆਪਾਂ ਇਹ ਪਰੌਂਠੇ ਬਣਾਉਣੇ ਦੱਸੇ ਆ। ਕਈ ਵਾਰ ਪਰੌਂਠੇ ਬਣਦੇ ਨਹੀਂ ਨਾ, ਜਾਂ ਰੋਟੀ ਹੋਵੇ ਜਾਂ ਪਰੌਂਠੇ ਹੋਣ ਤੇ ਕਈ ਵਾਰ ਵਿੱਚੋਂ ਸਾਈਡਾਂ ਜਿਹੀਆਂ ਟੁੱਟ ਜਿਹੇ ਜਾਂਦੀਆਂ ਹਨਾ। ਮੱਕੀ ਦੇ ਜਾਂ ਬਾਜਰੇ ਦੀ ਰੋਟੀ ਹੋਵੇ ਹਨਾ, ਬਣਾਉਣੇ ਔਖੇ ਹੋ ਜਾਂਦੇ ਆ। ਤੁਸੀਂ ਆਹ ਤਰੀਕਾ ਜ਼ਰੂਰ ਵਰਤ ਕੇ ਦੇਖਿਓ। ਬਹੁਤ ਹੀ ਆਪਾਂ ਈਜੀ ਤਰੀਕਾ ਦੱਸਿਆ ਇਹ ਮੱਕੀ ਦੇ ਆਟੇ ਦੇ ਪਰੌਂਠੇ ਬਣਾਉਣ ਦੇ। ਤੁਸੀਂ ਘਰ ਵਿੱਚ ਜ਼ਰੂਰ ਬਣਾ ਕੇ ਦੇਖਿਓ ਤੇ ਮੇਰੀ ਵੀਡੀਓ ਨੂੰ ਲਾਈਕ ਤੇ ਸ਼ੇਅਰ ਜ਼ਰੂਰ ਕਰ ਦਿਓ ਤੇ ਚੈਨਲ ਤੁਸੀਂ ਜ਼ਰੂਰ ਸਬਸਕ੍ਰਾਈਬ ਕਰ ਦਿਓ। ਤੇ ਹੁਣ ਤੁਹਾਨੂੰ ਨਾ ਆਪਾਂ ਖਾ ਕੇ ਵੀ ਦਿਖਾਵਾਂਗੇ ਵੀ ਆਪਣੇ ਪਰੌਂਠੇ ਇਹ ਕਿੰਨੇ ਟੇਸਟੀ ਬਣੇ ਆ। ਹਾਂਜੀ, ਤੁਸੀਂ ਮੱਕੀ ਦੇ ਪਰੌਂਠਿਆਂ ਨੂੰ ਅਚਾਰ ਦੇ ਨਾਲ ਵੀ ਖਾ ਸਕਦੇ ਹੋ, ਤੁਸੀਂ ਦਹੀਂ ਦੇ ਨਾਲ ਵੀ ਖਾ ਸਕਦੇ ਹੋ। ਪਰੌਂਠੇ ਬਹੁਤ ਹੀ ਜ਼ਿਆਦਾ ਇਹ ਸਵਾਦ ਲੱਗਦੇ ਆ। ਸਰਦੀ ਦੇ ਵਿੱਚ ਤਾਂ ਇਹ ਤੁਹਾਨੂੰ ਪਤਾ ਹੀ ਸਰਦੀ 'ਚ ਹੀ ਬਣਦੇ ਆ ਮੱਕੀ ਦੇ ਪਰੌਂਠੇ, ਤੇ ਮੱਕੀ ਦੇ ਪਰੌਂਠੇ ਬਹੁਤ ਜ਼ਿਆਦਾ ਸਵਾਦ ਲੱਗਦੇ ਆ। ਤੁਸੀਂ ਘਰ ਵਿੱਚ ਜ਼ਰੂਰ ਬਣਾ ਕੇ ਦੇਖਿਓ। ਤੇ ਮੇਰੀ ਬੇਟੀ ਨੂੰ ਤਾਂ ਬਹੁਤ ਜ਼ਿਆਦਾ ਇਹ ਪਸੰਦ ਆ, ਮੱਕੀ ਦੀ ਰੋਟੀ ਵੀ ਤੇ ਇਸ ਤਰ੍ਹਾਂ ਮੱਕੀ ਦੇ ਆਲੂ ਵਾਲੇ ਪਰੌਂਠੇ ਵੀ। ਤੇ ਹੁਣ ਤੁਹਾਨੂੰ ਟੇਸਟ ਵੀ ਇਹੀ ਕਰਕੇ ਦਿਖਾਊਗੀ ਕਿ ਕਿੰਨੇ ਕੁ ਟੇਸਟੀ ਬਣੇ ਆ। ਚੱਲ ਅਰਪਣ, ਖਾ। ਹਾਂ, ਬੁਰਕੀ ਵੇਖੀ ਕਿੰਨੀ ਕੁ ਨਿੱਕੀ ਜਿਹੀ ਤੋੜੀ ਆ, ਜਿੱਡਾ ਕੁ ਮੂੰਹ ਆ।
ਬਹੁਤ ਟੇਸਟੀ ਬਣੇ।
ਹੁੰਦਾ। ਹਾਂਜੀ, ਮੱਕੀ ਦੇ ਪਰੌਂਠੇ ਬਹੁਤ ਜ਼ਿਆਦਾ ਸਵਾਦ ਬਣੇ ਆ। ਇਸ ਤਰੀਕੇ ਨਾਲ ਤੁਸੀਂ ਵੀ ਘਰ ਵਿੱਚ ਜ਼ਰੂਰ ਬਣਾ ਕੇ ਦੇਖਿਓ ਤੇ ਮੈਨੂੰ ਕਮੈਂਟ ਕਰਕੇ ਵੀ ਦੱਸਿਓ ਵੀ ਇਸ ਤਰੀਕੇ ਨਾਲ ਪਰੌਂਠੇ ਅਸੀਂ ਵੀ ਘਰ ਵਿੱਚ ਬਣਾਏ ਤੇ ਓਨੇ ਹੀ ਟੇਸਟੀ ਬਣੇ ਆ। ਹਾਂਜੀ, ਤੇ ਮੇਰੇ ਚੈਨਲ ਤੇ ਤੁਸੀਂ ਪਹਿਲੀ ਵਾਰ ਆਏ ਤੇ ਮੇਰੇ ਚੈਨਲ ਤੁਸੀਂ ਜ਼ਰੂਰ ਸਬਸਕ੍ਰਾਈਬ ਕਰ ਲਿਓ। ਮਿਲਦੇ ਹਾਂ ਆਪਾਂ ਨਵੀਂ ਵੀਡੀਓ ਨਾਲ। Thank you.